ਹੋਏ ਨਿਮਾਣਿਆਂ ਦੇ ਮਾਣ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ, ਉਹ ਪਾਵਨ ਚਰਨਾਂ ਪਾਸ ਅਰਦਾਸ ਬੇਨਤੀ ਜੋਦੜੀ ਪਾਤਸ਼ਾਹ ਹੁਕਮ ਸੇਵਕ ਕੋ ਸੇਵਾ ਬਨ ਆਈ ਹੁਕਮ ਬੂਝ ਪਰਮਪਦ ਪਾਈ ਦੇ ਮਹਾਵਾਕ ਅਨੁਸਾਰ ਆਪ ਜੀ ਦੇ ਦਰੋਂ ਘਰੋਂ ਬਰੋਸਾਏ ਨਗਰ ਨਵਾਂ ਗਾਉਂ ਦੀ ਸਮੂਹ ਸੰਗਤ ਦੇ ਵੱਲੋਂ ਸੱਚੇ ਪਾਤਸ਼ਾਹ ਜੀ ਉਹ ਆਪ ਜੀ ਦੀਆਂ ਸੇਵਾਵਾਂ ਦੇ ਲਈ ਪਾਲਕੀ ਸਾਹਿਬ ਦੀ ਸੇਵਾ ਦੇ ਲਈ ਪਾਤਸ਼ਾਹ ਜੀ ਉਹ ਜਗ੍ਹਾ ਤਿਆਰ ਕਰਨੀ ਹੈ ਕਮਰੇ ਦੀ ਪਾਤਸ਼ਾਹ ਜੀ ਉਹ ਸੇਵਾ ਰਹੀ ਹੈ। ਦਰ ਘਰ ਦੇ ਪ੍ਰੀਤਵਾਨ ਗੁਰਮੁਖ ਪਿਆਰੇ ਭਾਈ ਸਾਹਿਬ ਭਾਈ ਭੁਪਿੰਦਰ ਸਿੰਘ ਜੀ ਓਠੀ, ਉਹਨਾਂ ਦੇ ਵੱਲੋਂ ਪਾਤਸ਼ਾਹ ਜੀ ਉਹ ਕਮਰੇ ਦੀ ਜਗ੍ਹਾ ਦੀ ਸੇਵਾ ਕੀਤੀ ਹੈ। ਕਰਿਓ ਕਿਰਪਾ ਸੱਚੇ ਪਾਤਸ਼ਾਹ ਜੀ ਉਹ ਜਿਨ੍ਹਾਂ ਮਨੋ ਭਾਵਨਾਵਾਂ ਨੂੰ ਲੈ ਕਰ ਗੁਰਮੁਖ ਪਰਿਵਾਰ ਦੇ ਵੱਲੋਂ ਸੇਵਾ ਕੀਤੀ, ਮੰਨੀਆਂ ਭਾਵਨਾਵਾਂ ਸੋ ਸੰਕਲਪ ਪੂਰਨ ਕਰਨੇ ਔਰ ਨਾਲ ਹੀ ਦਰ ਘਰ ਦੇ ਪ੍ਰੀਤਵਾਨ ਪਾਤਸ਼ਾਹ ਭਾਈ ਸਾਹਿਬ ਭਾਈ ਪ੍ਰੀਤਪਾਲ ਸਿੰਘ ਜੀ, ਉਹਨਾਂ ਦੇ ਵੱਲੋਂ ਕਮਰਾ ਬਣਾਉਣ ਦੇ ਲਈ ਪਾਤਸ਼ਾਹ ਰੇਤੇ ਦੀ ਸੇਵਾ ਕੀਤੀ ਹੈ। ਸੋ ਗੁਰਮੁਖਾਂ ਦੀ ਕੀਤੀ ਸੇਵਾ ਸਫਲੀ ਕਰਨੀ, ਬੇਅੰਤ ਸੰਗਤਾਂ ਦੇ ਵੱਲੋਂ ਇਸ ਸੇਵਾਵਾਂ ਦੇ ਵਿੱਚ ਆਪਣਾ ਤਿਲ ਫੁੱਲ ਹਿੱਸੇ ਪਾਏ ਗਏ। ਸਮੂਹ ਸੰਗਤਾਂ ਦੀਆਂ ਕੀਤੀਆਂ ਸੇਵਾਵਾਂ ਦਰ ਪ੍ਰਵਾਨ ਕਰਨੀਆਂ ਪਾਤਸ਼ਾਹ, ਕਮਾਈਆਂ ਦੇ ਵਿੱਚ ਵਾਧੇ ਬਰਕਤਾਂ ਕਰਨੀਆਂ, ਨਗਰ ਖੇੜੇ ਸੁਖ ਸ਼ਾਂਤੀਆਂ ਵਰਤਾਉਣੀਆਂ, ਪ੍ਰੇਮ।